ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਐਡਵਾਂਸ Happy Diwali. ਤੇ ਪਹਿਲਾਂ ਮੈਂ ਆਪਣੇ ਬਾਰੇ ਦੱਸਦਾ ਜੀ, ਮੇਰਾ ਨਾਮ ਆ ਹਰਪ੍ਰੀਤ ਸਿੰਘ, ਪੱਕਾ ਨਾਮ ਆ ਜੀ, ਪ੍ਰਿੰਸ ਸਿੰਘ ਵਲੋਗਰ ਦੇ ਨਾਮ ਤੇ ਮੇਰਾ ਚੈਨਲ ਆ ਜੀ। ਤੇ ਮੈਂ ਡਰਾਈਵਰ ਦੀ ਜੌਬ ਕਰਦਾ ਜੀ। ਪਿੰਡ ਮੇਰਾ ਨਥਾਣਾ ਜੀ, ਜ਼ਿਲ੍ਹਾ ਮੇਰਾ ਬਠਿੰਡਾ। ਤੇ ਮੈਂ ਕੀ ਹੈ ਜੀ, ਤੇ ਮਤਲਬ ਕਿ ਮੈਂ ਆਪਣਾ ਅੱਡ ਘਰ ਬਣਾਉਣਾ ਚਾਹੁੰਦਾ, ਤੇ ਮੈਂ ਦੋ ਚਾਰ ਦੀਵਾਲੀ ਦੀਆਂ ਬੇਨਤੀਆਂ ਕਰੂੰਗਾ ਤੇ ਜ਼ਰੂਰ ਸੁਣਿਓ ਜੀ, ਕਿਉਂਕਿ ਅਸੀਂ ਬਾਜ਼ਾਰਾਂ 'ਚ ਅਕਸਰ ਘੁੰਮਦੇ ਰਹਿੰਦੇ ਹਾਂ ਡਰਾਈਵਰ ਦੀ ਜੌਬ ਕਰਕੇ, ਤੇ ਸਾਨੂੰ ਬਹੁਤ ਕੁਝ ਦੇਖਣ ਨੂੰ ਵੀ ਮਿਲਦਾ ਜੀ। ਦੁਨੀਆ ਘੁੰਮਦੇ ਰਹਿੰਦੇ ਹਾਂ, ਇੱਧਰ ਉੱਧਰ ਬੰਦੇ ਮਿਲਦੇ ਰਹਿੰਦੇ ਆ ਜੀ। ਪਰ ਮੈਨੂੰ ਸਹੀ ਲੱਗਿਆ ਤੇ ਮੈਂ ਵੀਡੀਓ ਪਾਉਣ ਲੱਗਿਆ ਜੀ। ਤੇ ਬਾਕੀ ਤੁਹਾਡਾ ਲਾਈਕ, ਕਮੈਂਟ, ਸ਼ੇਅਰ ਕਰਨਾ ਤੁਹਾਡਾ ਦਿਲ ਕਰਦਾ ਕਰ ਦਿਓ ਜੀ, ਜੇ ਗੱਲਾਂ ਵਧੀਆ ਲੱਗੀਆਂ ਤਾਂ ਜੀ। ਨੰਬਰ 1 ਤਾਂ ਜੀ ਆਪਣੇ ਬੱਚਿਆਂ ਦਾ ਧਿਆਨ ਰੱਖੋ, ਕਿਉਂਕਿ ਦੀਵਾਲੀ ਆਈ ਜਾਂਦੀ ਹੈ ਤੇ ਨੇੜੇ ਆ ਦੀਵਾਲੀ। ਬੱਚੇ ਕੀ ਆ ਨਾ, ਪਟਾਕੇ ਲਿਆਉਂਦੇ ਆ ਜੀ, ਠੀਕ ਹੈ। ਪਟਾਕੇ ਕਈ ਵਾਰੀ ਬੱਚੇ ਅਕਸਰ ਜਿੱਦ ਕਰਦੇ ਵੀ ਅਸੀਂ ਪਟਾਕੇ ਲੈਣੇ ਆ। ਦੀਵਾਲੀ ਤੋਂ ਪਹਿਲਾਂ ਬੱਚੇ ਪਟਾਕੇ ਚਲਾਉਂਦੇ ਆ ਬਹੁਤ। ਤੇ ਕਈ ਵਾਰੀ ਬੱਚੇ ਛੋਟੇ ਹੁੰਦੇ ਆ, ਵੱਡਾ ਬੰਬ ਵੀ ਲਿਆਉਂਦੇ ਆ ਜਾਂ ਵੱਡੇ ਕੁੱਕੜ ਪਟਾਕੇ ਜਾਂ ਕੋਈ ਹੋਰ ਲਾ ਲਓ, ਕੁੱਕੜ ਪਟਾਕੇ ਤਾਂ ਛੋਟੇ ਹੁੰਦੇ ਨੇ, ਤੇ ਆਲੂ ਬੰਬ ਲਾ ਲਓ। ਤੇ ਬੱਚੇ ਮਤਲਬ ਆਪਣਾ ਧਿਆਨ ਨਾਲ ਤੁਸੀਂ ਕੋਲੇ ਰਹਿ ਕੇ ਉਹਨਾਂ ਤੋਂ ਚਲਵਾਓ ਜੀ। ਕਈ ਵਾਰੀ ਬੱਚੇ ਨੂੰ ਇੰਜਰੀ ਹੋ ਜਾਂਦੀ, ਵੱਡਾ ਬੰਬ ਉਹਦਾ ਫਟ ਜਾਂਦਾ, ਬਰੂਦ ਜ਼ਿਆਦਾ ਹੁੰਦਾ ਬੰਬਾਂ ਦੇ ਵਿੱਚ। ਹੁਣ ਸਾਡੇ ਗੁਆਂਢ 'ਚ ਕੱਲ੍ਹ ਪਰਸੋਂ ਹੀ ਹੋਇਆ ਜੀ ਇੱਦਾਂ, ਤਾਂ ਕਰਕੇ। ਤੇ ਨੰਬਰ 2 ਜੀ, ਕਦੇ ਵੀ ਆਪਣੇ ਬੱਚੇ ਨੂੰ ਹੁਣ ਸਾਧਨ ਬਹੁਤ ਘੱਟ ਦਿਓ, ਗੱਡੀ, ਮੋਟਰਸਾਈਕਲ, ਸਕੂਟਰੀ, ਇਹ ਬਹੁਤ ਘੱਟ ਦਿਓ, ਕਿਉਂਕਿ ਤਿਉਹਾਰਾਂ ਦਾ ਟਾਈਮ ਆ, ਬਾਜ਼ਾਰਾਂ ਦੇ ਵਿੱਚ ਭੀੜ ਆ ਜੀ, ਐਕਸੀਡੈਂਟ ਹੋਣ ਦੇ ਚਾਂਸ ਆ, ਲੜਾਈ ਹੋਣ ਦੇ ਚਾਂਸ ਆ, ਕਿਉਂਕਿ ਅੱਜ ਕੱਲ੍ਹ ਲੜਾਈਆਂ ਬਹੁਤ ਹੋ ਰਹੀਆਂ, ਤੁਹਾਨੂੰ ਪਤਾ ਹੀ ਆ। ਬੱਚੇ ਬਹੁਤ ਕਿਸਮਤ ਨਾਲ ਮਿਲਦੇ ਆ ਜੀ। ਨੰਬਰ 3, ਟੂਣੇ ਟਾਮਣ ਬਹੁਤ ਹੋ ਰਹੇ ਜੀ। ਦੀਵਾਲੀ ਤੇ ਸਭ ਤੋਂ ਵੱਧ ਟੂਣੇ ਹੁੰਦੇ ਨੇ ਜੀ। ਤੇ ਟੂਣਿਆਂ ਤੋਂ ਆਪ ਵੀ ਬਚੋ, ਆਪਣੇ ਪਰਿਵਾਰ ਨੂੰ ਵੀ ਬਚਾ ਕੇ ਰੱਖੋ ਜੀ। ਕਿਸੇ ਤੋਂ ਕੱਪੜਾ ਲਓ ਨਾ, ਕਿਸੇ ਨੂੰ ਕੱਪੜਾ ਦਿਓ ਨਾ ਆਪਣਾ, ਚਿੱਟੀ ਮਠਿਆਈ ਕਿਸੇ ਤੋਂ ਲਓ ਨਾ, ਕਿਸੇ ਨੂੰ ਦਿਓ ਨਾ ਜੀ। ਆਪਣਾ ਪੂਰਾ ਧਿਆਨ ਰੱਖੋ, ਘਰ ਦੇ ਅੰਦਰ ਰਹੋ, ਠੀਕ ਹੈ ਜੀ। ਬਾਹਰ ਘੱਟ ਘੁੰਮੋ, ਚੁਰਸਤੇ ਚੁਰੁਸਤਿਆਂ 'ਚ ਦੇਖ ਕੇ ਜਾਓ ਜੀ, ਠੀਕ ਹੈ। ਬਹੁਤ ਮਤਲਬ ਕਿ ਉਹ ਆ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ Happy Diwali. ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ। ਮੇਰਾ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸਾਰੀ ਦੁਨੀਆ ਤੇ ਮਿਹਰਾਂ ਭਰਿਆ ਹੱਥ ਰੱਖੀਂ, ਵਧੀਆ ਦੀਵਾਲੀ ਮਨਾਉਣ ਆਪੋ ਆਪਣੇ ਘਰੇ। ਪਰ ਡਰਾਈਵਰਾਂ ਦੀ ਕਾਹਦੀ ਦੀਵਾਲੀ ਹੁੰਦੀ ਆ, ਡਰਾਈਵਰਾਂ ਦੀ ਵੈਸੇ ਰੋਡ ਤੇ ਹੀ ਲੰਘ ਜਾਂਦੇ ਆ ਜੀ, ਤੇ ਉਹਨਾਂ ਦੇ ਬੱਚੇ ਦੇਖ ਲੈਂਦੇ ਆ। ਬਾਕੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।